ਗੁਰਦਾਸਪੁਰ ਸਿਟੀ ਥਾਣੇ ਦੇ ਸਾਹਮਣੇ ਧਮਾਕਾ ਹੋਇਆ, ਜਿਹਦੇ ਵਿੱਚ ਤਿੰਨ ਬੰਦੇ ਜ਼ਖਮੀ ਹੋਏ, ਇੱਕ ਲੇਡੀ ਸੀ, ਦੋ ਬੰਦੇ ਸੀ, ਤੇ ਪੁਲਿਸ ਨੇ ਇੱਕ ਅਫਸਰਾਂ ਨੇ ਕਾਰਵਾਈ ਇਹ ਪਾਤੀ ਕਿ ਜੀ ਟਾਇਰ ਪਾਟ ਗਿਆ। ਮੈਂ ਇਸ ਗੱਲ ਦਾ ਜਨਤਾ ਨੂੰ ਸਵਾਲ ਪੁੱਛਣਾ ਚਾਹੁੰਦਾ ਭਈ ਮੈਨੂੰ ਦੱਸਿਆ ਜਾਵੇ ਜਨਤਾ ਕਿੰਨੀ ਗੱਡੀਆਂ 'ਚ ਟਰੈਵਲ ਕਰਦੀ ਹੈ, ਟਰੱਕਾਂ 'ਚ, ਬੱਸਾਂ 'ਚ, ਜਿੱਥੇ ਵੀ ਟਰੈਵਲ ਕਰਦੀ ਹੈ। ਅੱਜ ਤੱਕ ਦੱਸੋ ਵੀ ਟਾਇਰ ਪਾਟਿਆ ਹੋਵੇ ਤੇ ਕੋਈ ਜ਼ਖਮੀ ਹੋਇਆ ਬੰਦਾ? ਇਹ ਤਾਂ ਜ਼ਰੂਰ ਕਹਿ ਸਕਦੇ ਵੀ ਗੱਡੀ ਸਪੀਡ ਤੇ ਹੋਇਆ, ਹਾਈ ਸਪੀਡ ਤੇ ਗੱਡੀ ਹੋਵੇ, ਟਾਇਰ ਪਾਟ ਗਿਆ, ਗੱਡੀ ਐਕਸੀਡੈਂਟ ਤੇ ਮੰਨ ਥੱਲੇ ਹੋ ਸਕਦੀ, ਪਰ ਇਹ ਤਾਂ ਨਹੀਂ ਵੀ ਟਾਇਰ ਪਾਟਿਆ ਜ਼ਖਮੀ ਹੋਈ। ਕੋਈ ਵਾਰਦਾਤ ਕਿਤੇ ਵੀ ਹੁੰਦੀ ਹੈ ਤੇ ਕਹਾਣੀ ਇਹ ਬਣਾਤੀ ਜਾਂਦੀ ਹੈ ਜੀ ਟਾਇਰ ਪਾਟ ਗਿਆ ਜੀ ਜਾਂ ਰੇਡੀਏਟਰ ਪਾਟ ਗਿਆ। ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਸਾਡੀ ਪੁਲਿਸ ਦੀ ਜਿਹੜੀ ਇੱਥੇ ਕਾਮਯਾਬੀ ਫੇਲ ਇਸ ਕਰਕੇ ਹੋ ਰਹੀ ਹੈ ਕਿਉਂਕਿ ਇਹਦੇ ਵਿੱਚ ਪੋਲੀਟੀਕਲ ਦਖਲਅੰਦਾਜ਼ੀ ਜ਼ਿਆਦਾ ਸ਼ੁਰੂ ਹੋ ਗਈ। ਪੋਲੀਟੀਕਲ ਦਖਲਅੰਦਾਜ਼ੀ ਦਾ ਰਿਜ਼ਲਟ ਇਹ ਹੈ ਕਿ ਸਾਡੀ ਜਨਤਾ ਮਰਨੀ ਸ਼ੁਰੂ ਹੋ ਗਈ, ਕਿਉਂਕਿ ਮਰਨੀ ਜਨਤਾ ਨੂੰ, ਕਿਉਂਕਿ ਇੱਕ ਇੱਕ ਲੀਡਰ ਕੋਲ ਘੱਟ ਤੋਂ ਘੱਟ ਪੰਜਾਹ ਪੰਜਾਹ ਸੌ ਸੌ ਗਨਮੈਨ। ਉਹ ਗਨਮੈਨਾਂ ਦਾ ਇਹ ਗੱਲ ਇਹ ਕਿ ਸਾਡੇ ਥਾਣਿਆਂ ਦੇ ਵਿੱਚ ਨਫਰੀ ਘੱਟ ਗਈ ਹੈ। ਇੱਕ ਥਾਣੇ 'ਚ ਘੱਟ ਤੋਂ ਘੱਟ ਵੀ ਪੰਜਾਹ ਸੱਠ ਨਫਰੀ ਨਹੀਂ ਹੈਗੀ ਅੱਜ ਦੀ, ਜਿਹੜੀ ਘੱਟ ਤੋਂ ਘੱਟ ਵੀ ਹੋਣੀ ਚਾਹੀਦੀ। ਨਫਰੀ ਘਟਣ ਦਾ ਰਿਜ਼ਲਟ ਇਹ ਹੈ ਕਿ ਸਾਡੇ ਕੋਲ ਇਲਾਕਾ ਕੰਟਰੋਲ ਨਹੀਂ ਹੁੰਦਾ, ਤੇ ਇਹ ਇਲਾਕਾ ਕੰਟਰੋਲ ਕਰਨ ਵਾਸਤੇ ਨਫਰੀ ਪੂਰੀ ਕਿੰਨੀ ਕਰਨੀ ਹੈ ਸਾਡੇ ਡੀਜੀਪੀ ਨੇ ਕਰਨੀ। ਡੀਜੀਪੀ ਸਾਹਿਬ ਦੇ ਕੋਲ ਇਸ ਵੇਲੇ ਪੂਰਾ ਤੰਤਰ ਮੰਤਰ ਡੀਜੀਪੀ ਸਾਹਿਬ ਦਾ ਫੇਲ ਹੈ। ਮੈਂ ਤੁਹਾਨੂੰ ਇੱਕ ਤਾਜ਼ੀ ਮਿਸਾਲ ਇਹ ਦੱਸਣਾ, ਇਲਾਕੇ ਦੇ ਵਿੱਚ ਜੇ ਕਿਸੇ ਇਲਾਕੇ ਦੇ ਐਸਐਚਓ ਦੇ ਕੋਲੋਂ ਇਲਾਕੇ 'ਚ ਕੰਟਰੋਲ ਨਹੀਂ ਹੁੰਦਾ ਤਾਂ ਆਪਾਂ ਐਸਐਚਓ ਨੂੰ ਸਸਪੈਂਡ ਕਰ ਦਿੰਦੇ ਹਾਂ ਜਾਂ ਬਦਲ ਦਿੰਦੇ ਹਾਂ, ਬਦਲ ਦਿੰਦੇ ਹਾਂ ਨਾ। ਤੇ ਜੇ ਡੀਜੀਪੀ ਕੋਲ ਕੰਟਰੋਲ ਪੰਜਾਬ ਨਹੀਂ ਹੁੰਦਾ ਤਾਂ ਡੀਜੀਪੀ ਨੂੰ ਕਿਉਂ ਨਹੀਂ ਬਦਲਿਆ ਜਾ ਸਕਦਾ? ਇਹਨੂੰ ਕਿਉਂ ਰੱਖਿਆ ਗਿਆ? ਕੀ ਇਹ ਕਮਾਈ ਕਰਕੇ ਦਿੰਦਾ ਇਹਨਾਂ ਨੂੰ ਸਰਕਾਰਾਂ ਨੂੰ? ਕਿਉਂ ਨਹੀਂ ਬਦਲਿਆ ਜਾ? ਇੱਕ ਆਫੀਸ਼ੀਏਟਿੰਗ ਡੀਜੀਪੀ ਲਾ ਕੇ ਤੁਸੀਂ ਇੰਨੀ ਦੇਰ ਦਾ ਰੱਖਣ ਰਹੇ ਹੋ, ਕੀ ਤੁਸੀਂ ਉਹਦੇ ਕੋਲ ਭਾਲਦੇ ਹੋ ਕਿ ਪੰਜਾਬ ਪੂਰਾ ਮਾਰ ਦਈਏ ਹੁਣ ਸਾਰਾ ਤਾਂ ਹੀ ਇਹਨਾਂ ਨੂੰ ਬਦਲਿਆ ਜਾਏਗਾ? ਪੰਜਾਬ 'ਚ ਕਿਹੜੀ ਚੀਜ਼ ਘੱਟ ਰਹੀ? ਫਰੌਤੀਆਂ, ਤੁਸੀਂ ਹੁਣੇ ਗੱਲ ਕਹੀ, ਫਰੌਤੀਆਂ ਪੰਜਾਬ 'ਚ ਹੋ ਰਹੀਆਂ, ਡਕੈਤੀਆਂ ਪੰਜਾਬ 'ਚ ਹੋ ਰਹੀਆਂ, ਮਰਡਰ ਪੰਜਾਬ 'ਚ ਹੋ ਰਹੇ। ਕਿਹੜੀ ਚੀਜ਼ ਪੰਜਾਬ ਦੇ ਵਿੱਚ ਕਿਹੜਾ ਕ੍ਰਾਈਮ ਜਿਹੜਾ ਆਪਾਂ ਨਹੀਂ ਕਰ ਸਕਦੇ? ਇਸ ਵੇਲੇ ਪੰਜਾਬ ਦਾ ਕ੍ਰਾਈਮ ਰੇਟ ਜਦੋਂ ਦਾ ਇਹ ਡੀਜੀਪੀ ਸਾਹਿਬ ਲੱਗੇ ਨੇ, ਸਭ ਤੋਂ ਵੱਧ ਕ੍ਰਾਈਮ ਰੇਟ ਪੰਜਾਬ ਦਾ ਉਦੋਂ ਦਾ ਵਧਿਆ। ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਜਿਹੜਾ ਪੰਜਾਬ ਦਾ ਕ੍ਰਾਈਮ ਕੰਟਰੋਲ ਜਿਹੜਾ ਉਹ ਅਫਸਰਾਂ ਦੇ ਹੱਥੋਂ ਖਤਮ ਹੋ ਚੁੱਕਿਆ, ਕਿਉਂਕਿ ਜਦੋਂ ਵੀ ਕਾਰਵਾਈ ਹੁੰਦੀ ਹੈ ਚੁੱਕ ਕੇ ਐਸਐਸਬੀ ਸਸਪੈਂਡ ਕਰ ਦਿੰਦੇ। ਜਿਹੜੇ ਇਲਾਕੇ ਦੇ ਵਿੱਚ ਜਦੋਂ ਐਸਐਸਬੀ ਸਸਪੈਂਡ ਹੋਣੇ ਹੋ ਗਏ, ਐਸਐਸਬੀ ਨੇ ਕੰਮ ਕਰਨਾ ਹੁੰਦਾ ਇਲਾਕੇ ਦਾ, ਜ਼ਿਲ੍ਹੇ ਦਾ ਐਸਐਸਬੀ ਹੁੰਦਾ, ਉਸ ਤੋਂ ਥੱਲੇ ਡੀਐਸਪੀ, ਐਸਪੀ, ਜਦੋਂ ਉਹੋ ਹੀ ਸਸਪੈਂਡ ਹੋਣ ਤੇ ਆ ਗਏ ਤੇ ਕੰਟਰੋਲ ਕੌਣ ਕਰ ਲੂ? ਐਸਐਚਓ ਸਸਪੈਂਡ, ਥੱਲੇ ਵਾਲਾ ਬੰਦਾ ਤੁਸੀਂ ਡਿਸਮਿਸ ਮਿੰਟ 'ਚ ਕਰਕੇ ਮਾਰਦੇ ਪਾਸੇ, ਜਿਹੜਾ ਮੁੜ ਕੇ ਸੜਕਾਂ ਤੇ ਧੱਕੇ ਖਾਂਦਾ ਫਿਰਦਾ। ਟ੍ਰੇਨਡ ਪੁਲਿਸ ਅਫਸਰਾਂ ਨੂੰ ਤੁਸੀਂ ਡਿਸਮਿਸ ਕਰਕੇ ਘਰਾਂ 'ਚ ਬਿਠਾ ਦਿੰਦੇ ਹੋ। ਇਹ ਕੀ ਗੱਲ ਹਨੇਰਗਰਦੀ ਹੁੰਦੀ? ਇਹਨੂੰ ਕੀ ਕਹਾਂਗੇ? ਇਹ ਜੇ ਹਨੇਰਗਰਦੀ ਹੈ ਤੇ ਇਹਦਾ ਮਤਲਬ ਹੈ ਵੀ ਉਹ ਕ੍ਰਾਈਮ ਵਧੇਗਾ, ਕੰਟਰੋਲ ਕੌਣ ਕਰੇਗਾ? ਅਗਲਾ ਸਸਪੈਂਡ ਹੋਣ ਤੋਂ ਬਾਅਦ ਅਗਲਾ ਕਹਿੰਦਾ ਜੋ ਹੁੰਦਾ ਹੋਈ ਜਾਏ, ਟਾਈਮ ਕੱਢੋ। ਦੁਨੀਆ ਇਸ ਵੇਲੇ ਥਾਣਿਆਂ ਦੇ ਵਿੱਚ ਐਸਐਚਓ ਲੱਗੇ ਜਾਂ ਜ਼ਿਲ੍ਹਿਆਂ ਦੇ ਵਿੱਚ ਡੀਐਸਪੀ ਲੱਗੇ ਨੇ, ਉਹ ਆਪਣਾ ਗਿਣ ਕੇ ਟਾਈਮ ਕੱਢ ਰਹੇ ਨੇ ਵੀ ਟਾਈਮ ਸਾਡਾ ਠੀਕ ਠਾਕ ਨਿਕਲ ਜਾਏ। ਕੁਝ ਬੰਦੇ ਇਹੋ ਜਿਹੜੇ ਰਿਟਾਇਰਮੈਂਟ ਦੇ ਨੇੜੇ ਬੈਠੇ ਨੇ, ਕੁਝ ਤੇ ਬੰਦੇ ਛੁੱਟੀਆਂ ਹੀ ਲੈ ਗਏ ਨੇ, ਕੁਝ ਇਹੋ ਜਿਹੇ ਅਫਸਰ ਛੁੱਟੀਆਂ ਲੈ ਗਏ ਨੇ, ਕੁਝ ਐਸਐਚਓ ਛੁੱਟੀਆਂ ਲੈ ਗਏ ਨੇ, ਕਿਉਂਕਿ ਇਹ ਇਹ ਕੰਟਰੋਲ ਹੋਣਾ ਜਿਹੜਾ ਜੇ ਘਰ ਦਾ ਪਿਓ ਜੇ ਚਾਹਵੇ ਨਾ ਕੰਟਰੋਲ ਕਰਨਾ ਤੇ ਘਰ ਦੇ ਵਿੱਚ ਮਿੰਟ 'ਚ ਕੰਟਰੋਲ ਹਰ ਕਰ ਸਕਦਾ। ਘਰ ਦਾ ਸਾਰਾ ਕੋਈ ਬੰਦ ਕੀਤਾ ਹੋਣਾ, ਸਾਰਾ ਕੁਝ ਕੰਟਰੋਲ ਹੋ ਜਾਂਦਾ।
ਤੇ ਉਹੀ ਗੱਲ ਇੱਥੇ ਹੋਈ ਹੈ, ਡੀਜੀਪੀ ਸਾਹਿਬ ਦੇ ਕੋਲ ਕੰਟਰੋਲ ਨਹੀਂ ਹੋ ਰਿਹਾ ਤੇ ਜਿਹਦਾ ਤੁਸੀਂ ਸਾਹਮਣੇ ਰਿਜ਼ਲਟ ਦੇਖ ਰਹੇ ਹੋ, ਦੁਨੀਆ ਮਰਦੀ ਵੀ, ਦਿਨੇ ਦੁਪਹਿਰੇ ਮਰਦੀ ਵੀ ਥਾਣਿਆਂ ਦੇ ਵਿੱਚ। ਆਹ ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖੋ, ਐਸਐਸਪੀ ਜਗਰਾਉਂ ਦੇ ਸਾਹਮਣੇ ਬੰਦਾ ਮਾਰਤਾ, ਦਫ਼ਤਰ ਦੇ ਬਾਹਰ ਬੰਦਾ ਮਾਰਤਾ। ਜਦੋਂ ਥਾਣਿਆਂ ਕੋਲ ਜਾਂ ਸਾਡੀ ਫੋਰਸ ਕੋਲ ਨਫਰੀ ਨਹੀਂ ਪੂਰੀ, ਸਾਡੇ ਕੋਲ ਤੇ ਸੰਤਰੀ ਖੜੇ ਕਰਨ ਵਾਸਤੇ ਬੰਦੇ ਨਹੀਂ ਹੈਗੇ, ਤੇ ਥਾਣਿਆਂ ਸਾਹਮਣੇ ਤਾਂ ਹੀ ਹੁੰਦਾ ਪਿਆ। ਫਿਰ ਜੁਮੀਆਂ ਜ਼ਿੰਮੇਵਾਰੀਆਂ ਵੀ ਲਈ ਜਾਂਦੇ, ਖਾਲਿਸਤਾਨ ਲਿਬਰੇਸ਼ਨ ਫੋਰਸ ਆਰਮੀ ਵਾਲੇ ਕੁਛ ਇਹ ਉਹ, ਇਹ ਸਾਰੀਆਂ ਗੱਲਾਂ ਤੁਸੀਂ ਸਾਰੇ ਮੀਡੀਆ 'ਚ ਸੁਣਦੇ ਪਏ ਹੋ। ਮੈਂ ਤੇ ਸਰਕਾਰ ਕੋਲੋਂ ਬੇਨਤੀ ਕਰਦਾ, ਮੈਂ ਜਨਤਾ ਨੂੰ ਵੀ ਬੇਨਤੀ ਕਰਦਾ ਕਿ ਇੱਕੋ ਹੀ ਮੰਗ ਰੱਖੀ ਜਾਵੇ, ਇਹ ਡੀਜੀਪੀ ਸਾਹਿਬ ਬਦਲ ਗਏ, ਭਾਵੇਂ ਜਿਹਨੂੰ ਮਰਜ਼ੀ ਹੋਵੇ। ਜਿਹੜਾ ਆਫੀਸ਼ੀਏਟਿੰਗ ਡੀਜੀਪੀ ਉਹ ਆਪਣਾ ਕਿੰਨਾ ਕੁ ਟਾਈਮ ਲਵੇਗਾ? ਮੇਰੀ ਨੌਕਰੀ ਮੈਂ ਮਹਿਕਮੇ 'ਚ ਕਰਕੇ ਹਾਂ, ਅੱਜ ਤੱਕ ਡੀਜੀਪੀ ਨੂੰ ਹਮੇਸ਼ਾ ਹੀ ਤਲਬ, ਕਦੇ ਡੀਜੀਪੀ ਨੂੰ ਇਲੈਕਸ਼ਨ ਕਮਿਸ਼ਨ ਨੇ ਤਲਬ ਕਰ ਲਿਆ, ਕਦੇ ਡੀਜੀਪੀ ਨੂੰ ਹਾਈ ਕੋਰਟ ਨੇ ਤਲਬ ਕਰ ਲਿਆ। ਕਿਉਂ? ਇਹ ਸਾਡੀਆਂ ਨਲਾਇਕੀਆਂ ਦੀ ਵਜ੍ਹਾ ਹੈ। ਇੱਥੇ ਸਾਨੂੰ ਇਹ ਸਾਫ਼ ਜ਼ਾਹਰ ਹੁੰਦਾ ਕਿ ਸਾਡੇ ਕੰਟਰੋਲ ਤੋਂ ਬਾਹਰ ਹੈ, ਤਾਂ ਹੀ ਸਾਨੂੰ ਬੁਲਾ ਰਿਹਾ। ਮੈਂ ਨੌਕਰੀ ਦੌਰਾਨ ਕਦੀ ਆਈਪੀਐਸ ਸਸਪੈਂਡ ਨਹੀਂ ਹੁੰਦੇ ਦੇਖਿਆ, ਤੇ D G P I P S suspend, S S P I P S suspend, S S P ਜ਼ਿਲ੍ਹਾ ਅੰਮ੍ਰਿਤਸਰ ਸਸਪੈਂਡ। ਇਹ ਕਿਤੇ ਕੀ ਮਤਲਬ ਹੈ ਸਸਪੈਂਡ ਕਰਨ ਦਾ? ਇੱਥੋਂ ਮਤਲਬ ਹੈ ਵੀ ਸਾਡੇ ਕੋਲ ਕੰਟਰੋਲ ਨਹੀਂ ਹੈਗਾ, ਤੇ ਜਿਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਰਿਹਾ ਸਰ।
ਕੀ ਲੱਗਦਾ, ਜਿਵੇਂ ਤੁਸੀਂ ਡੀਜੀਪੀ ਸਾਹਿਬ ਤੇ ਸਵਾਲ ਚੱਕੇ, ਸੋਸ਼ਲ ਮੀਡੀਆ ਤੇ ਤਾਂ ਬੜੀ ਐਕਟਿਵ ਆ ਪੁਲਿਸ। ਸੋਸ਼ਲ ਮੀਡੀਆ ਤੇ ਦੇਖੋ ਰੀਲਾਂ ਹਰ ਰੋਜ਼ ਆ ਰਹੀਆਂ, ਵੱਖੋ ਵੱਖਰੀਆਂ ਰੀਲਾਂ ਆ ਰਹੀਆਂ, ਹੈਰਾਨ ਹੋ ਜਾਈਦਾ ਕਈ ਵਾਰ ਤਾਂ ਦੇਖ ਕੇ ਵੀ ਆਹ ਵੀ ਰੀਲਾਂ ਪੁਲਿਸ ਪਾ ਰਹੀ ਹੈ। ਸੋਸ਼ਲ ਮੀਡੀਆ ਤੇ ਲੱਗਦਾ ਹੀ ਬਹੁਤ ਐਕਟਿਵ ਹੈ। ਕੀ ਲੱਗਦਾ ਜ਼ਮੀਨ ਤੇ ਉਨੀ ਐਕਟਿਵ ਹੈਗੀ ਹੈ ਜਿੰਨੀ ਸੋਸ਼ਲ ਮੀਡੀਆ ਤੇ ਹੈ?
ਕੱਲੀ ਮੀਡੀਆ ਨਾ ਤੁਸੀਂ ਦੇਖੋ ਕਦੀ ਇੱਕ ਤਾਂ ਤੁਸੀਂ ਡੀਜੀਪੀ ਸਾਹਿਬ ਨੂੰ, ਮੈਂ ਤੁਹਾਨੂੰ ਹੀ ਕਹਿਣਾ, ਤੁਸੀਂ ਸਿੱਧੂ ਸਾਹਿਬ ਬੜੇ ਸੀਨੀਅਰ ਪ੍ਰੈਸ ਰਿਪੋਰਟਰ ਹੋ, ਮੈਂ ਤੁਹਾਡੇ ਨਾਲ ਇੱਕ ਸਵਾਲ ਕਰਨਾ, ਤੁਸੀਂ ਇੱਕ ਦਿਨ ਜਾ ਕੇ ਡੀਜੀਪੀ ਨੂੰ ਮਿਲਣ ਵਾਸਤੇ ਟਾਈਮ ਲੈ ਲਓ ਵੀ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਜਦੋਂ ਤੁਹਾਨੂੰ ਟਾਈਮ ਮਿਲ ਜਾ ਮੈਨੂੰ ਦੱਸ ਦਿਓ ਵੀ ਆਹ ਦੇਖ ਲਓ ਜੀ ਮੈਨੂੰ ਤਾਂ ਟਾਈਮ ਮਿਲ ਗਿਆ, ਤੁਸੀਂ ਟਾਈਮ ਮੰਗਦੇ ਹੋ। ਲਿਖਤੀ ਚਿੱਠੀ ਪਾ ਕੇ ਡੀਜੀਪੀ ਸਾਹਿਬ ਕੋਲੋਂ ਟਾਈਮ ਮੰਗਿਆ ਕਿ ਸਾਨੂੰ ਮਿਲਣ ਦਾ ਟਾਈਮ ਦਿੱਤਾ ਜਾਵੇ। ਜੇ ਡੀਜੀਪੀ ਸਾਹਿਬ, ਇੱਕ ਪਿਓ ਜੇ ਘਰ ਦੇ ਵਿੱਚ ਬੱਚਿਆਂ ਨੂੰ ਤਕਲੀਫ ਹੈ, ਪਿਓ ਨੂੰ ਸ਼ਿਕਾਇਤ ਕਰਦਾ ਹੀ ਨਾ ਵੀ ਸਾਨੂੰ ਤਕਲੀਫ ਹੈ ਬਾਪੂ ਸਾਡਾ ਕੰਮ ਕਰ। ਜੇ ਜਨਤਾ ਨੂੰ ਤਕਲੀਫ ਹੈ, ਜੇ ਜਨਤਾ ਨੂੰ ਡੀਜੀਪੀ ਮਿਲ ਨਹੀਂ ਸਕਦਾ ਤੇ ਥੱਲੇ ਵਾਲੇ ਅਫਸਰਾਂ ਨੂੰ ਮਿਲਣਾ, ਫਿਰ ਡੀਜੀਪੀ ਇਹਦੇ ਕੋਲ ਲੈਣਾ ਕੀ ਆਪਾਂ? ਫਿਰ ਥੱਲੇ ਵਾਲੇ ਉਹੀ ਡੀਜੀਪੀ ਲਾ ਦਿਓ ਜਿਹੜੇ ਕੰਮ ਮਿਲ ਕੇ ਜਨਤਾ ਦਾ ਸਵਾਰਦੇ ਫਿਰ ਡੀਜੀਪੀ ਉਹਨਾਂ ਨੂੰ ਲਾ ਦਿਓ। ਇਹਨੂੰ ਕੀ ਕਰਨਾ ਆਪਾਂ ਡੀਜੀਪੀ ਨੂੰ ਲਾ ਕੇ? ਇੱਕ ਸਿਰਫ ਕੱਲਾ ਸਿਰਫ ਕਦੀ ਤੁਸੀਂ ਨੋਟ ਕਰ ਲਓ, ਪਿੱਛੇ ਕਦੀ ਵੀ ਕਿਸੇ ਵੀ ਇੰਟਰਵਿਊ ਹੋ ਗਈ, ਜੋ ਇਹਨਾਂ ਨੇ ਏਬੀਸੀ ਲਿਖ ਕੇ ਲਿਆਂਦੀ ਉਹ ਬੋਲ ਗਏ, ਉਸ ਤੋਂ ਬਾਅਦ ਕਿਸੇ ਪ੍ਰੈਸ ਵਾਲੇ ਨਾਲ ਗੱਲ ਨਹੀਂ ਕੀਤੀ। ਕੋਈ ਪ੍ਰੈਸ ਵਾਲਾ ਕਹਦੇ ਵੀ ਮੈਂ ਜੀ ਇਸ ਗੱਲਬਾਤ ਤੇ ਗੱਲ ਕੀਤੀ ਸੀ ਇਸ ਮੁੱਦੇ ਤੇ, ਉਹਨਾਂ ਗੱਲਾਂ ਦਾ ਮੇਰਾ ਕੋਈ ਪ੍ਰੈਸ ਵਾਲਾ ਮੈਨੂੰ ਮੀਡੀਆ ਮੈਨੂੰ ਦੱਸ ਦੇ ਵੀ ਹਾਂ ਮੇਰੀਆਂ ਗੱਲਾਂ ਦਾ ਜਵਾਬ ਦਿੱਤਾ ਸੀ, ਤੁਸੀਂ ਝੂਠ ਬੋਲਦੇ। ਮੈਨੂੰ ਮੈਂ ਕਹਿੰਦਾ ਮੈਂ ਲਿਖ ਕੇ ਚਿੱਠੀਆਂ ਪਾ ਚੁੱਕਾ ਕਿ ਮੈਂ ਬਤੌਰ ਸੂਬਾ ਪ੍ਰਧਾਨ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦਾ ਹੁੰਦਿਆਂ ਹੋਇਆ ਮੈਂ ਡੀਜੀਪੀ ਸਾਹਿਬ ਨੂੰ ਮਿਲਣ ਵਾਸਤੇ ਚਿੱਠੀਆਂ ਲਿਖ ਕੇ ਪਾ ਚੁੱਕਾ। ਹੁਣ ਚਿੱਠੀਆਂ ਹੀ ਪਾ ਦੇਣਾ, ਆਪਾਂ ਜ਼ਬਰਦਸਤੀ ਤੇ ਵੜ ਨਹੀਂ ਸਕਦੇ, ਜ਼ਬਰਦਸਤੀ ਵੜ ਕੇ ਜਾਣਾ ਵੀ ਕੀ ਕਰਨਾ? ਮੇਰਾ ਕਿਹੜਾ ਕੋਈ ਪਰਸਨਲ ਘਰੇਲੂ ਕੰਮ ਅੜਿਆ ਪਿਆ ਜਿਹੜਾ ਮੈਂ ਡੀਜੀਪੀ ਸਾਹਿਬ ਕੋਲ ਕਰਾਉਣਾ? ਮੈਂ ਸਿਰਫ ਜਨਤਾ ਦੀ ਆਵਾਜ਼ ਆਹੀ ਕਰਦੇ ਹਾਂ ਵੀ ਜਨਤਾ ਦੀ ਡਿਮਾਂਡ ਹੁੰਦੀ ਵੀ ਆਹ ਸਾਡੀ ਡਿਮਾਂਡ, ਆਹ ਸਾਡੀ ਮੰਗ ਕਰੋ, ਤੇ ਜਦੋਂ ਡੀਜੀਪੀ ਨਾ ਮਿਲੇ ਤਾਂ ਫਿਰ ਕੀ ਕਰਾਂਗੇ ਅਸੀਂ? ਇਸ ਡੀਜੀਪੀ ਨੂੰ ਅਸੀਂ ਕੀ ਕਰਨਾ ਇਹਨਾਂ ਨੂੰ? ਜਨਤਾ ਮੰਗ ਚਾਹੁੰਦੀ ਹੈ ਵੀ ਸਾਡੀ ਆਹ ਮੰਗ ਡੀਜੀਪੀ। ਮੈਂ ਜਿੰਨੇ ਵੀ ਪੰਜਾਬ ਦੇ ਐਸਐਚਓ, ਜਿੰਨੇ ਵੀ ਡੀਐਸਪੀ ਲੱਗੇ, ਮੈਂ ਉਹਨਾਂ ਨੂੰ ਬਾਰ-ਬਾਰ ਇੱਕੋ ਗੱਲ ਕਹਿਣਾ ਕਿ ਬਚ ਕੇ ਨੌਕਰੀ ਕਰ ਲਓ, ਪਤਾ ਕੋਈ ਨਹੀਂ ਕਿੱਦਣ ਤੁਹਾਨੂੰ ਸਸਪੈਂਡ ਕਰ ਦੇਣਾ, ਕਦੋਂ ਤੁਹਾਨੂੰ ਡਿਸਮਿਸ ਕਰ ਦੇਣਾ। ਜੋ ਬਣਦਾ ਤੁਹਾਡੇ ਕੋਲ, ਮੈਂ ਕਹਿੰਦਾ ਮੌਕੇ ਦਾ ਜੋ ਹਾਲਾਤ ਮੁਤਾਬਕ ਸੁਧਾਰ ਕਰ ਲਓ ਤੇ ਬਚ ਕੇ ਨੌਕਰੀ ਕਰ ਲਓ। ਕਿਸੇ ਅਫਸਰ ਨੇ ਕਿਸੇ ਨੇ ਪੈਰ ਨਹੀਂ ਲਾਉਣੇ, ਕੋਈ ਅਫਸਰ ਨਹੀਂ ਪੈਰ ਲਾਉਣਾ। ਉਹ ਪਹਿਲੇ ਅਫਸਰ ਚਲੇ ਗਏ ਘਰਾਂ ਨੂੰ ਜਿਨ੍ਹਾਂ ਨੇ ਅੱਤਵਾਦ ਨੂੰ ਕੰਟਰੋਲ ਕੀਤਾ ਸੀ, ਉਦੋਂ ਸਾਰਾ ਕੁਝ ਹੋਇਆ, ਬੰਦੇ ਵੀ ਸਾਡੇ ਮੁਲਾਜ਼ਮ ਵੀ ਮਰੇ, ਮੁਲਾਜ਼ਮ ਸ਼ਹੀਦ ਵੀ ਹੋਏ, ਜਨਤਾ ਵੀ ਮਰੀ, ਪਰ ਕੰਟਰੋਲ ਅੱਤਵਾਦ ਤੇ ਜੇ ਉਹਨਾਂ ਅਫਸਰਾਂ ਨੇ ਕਰ ਲਿਆ ਸੀ ਨਾ, ਤੇ ਇਹ ਕੋਈ ਜ਼ਿਆਦਾ ਵੱਡਾ ਕ੍ਰਾਈਮ ਨਹੀਂ ਕੋਈ ਕੰਟਰੋਲ ਕਰਨਾ, ਪਰ ਜੇ ਚਾਹਣ ਤੇ।
ਕਿਉਂਕਿ ਹਰ ਇਸ ਗੱਲਬਾਤ ਦੇ ਵਿੱਚ ਹਰ ਜਗ੍ਹਾ ਸਾਡੀ ਪੋਲੀਟੀਕਲ ਇੰਟਰਫੇਰੈਂਸ ਹੋ ਗਈ। ਪੋਲੀਟੀਕਲ ਇੰਟਰਫੇਰੈਂਸ ਦਾ ਮਤਲਬ ਇਹ ਹੈ ਕਿ ਕੋਈ ਐਸਐਚਓ ਇਲਾਕੇ ਦਾ ਕਿਸੇ ਵੀ ਕ੍ਰਿਮੀਨਲ ਨੂੰ ਫੜਨ ਜਾਂਦਾ, ਫੜਦਾ, ਫੜ ਕੇ ਜੇ ਰਸਤੇ 'ਚ ਨਹੀਂ ਹੁੰਦਾ ਤੇ ਪਹਿਲਾਂ ਸਾਡੇ ਪੋਲੀਟੀਕਲ ਪਹਿਲਾਂ ਅਫਸਰਾਂ ਦੇ, ਪੋਲੀਟੀਕਲ ਮੰਤਰੀਆਂ ਦੇ ਫੋਨ ਆ ਜਾਂਦੇ ਨੇ। ਉਸ ਤੋਂ ਬਾਅਦ ਜੇ ਕੋਈ ਰਹਿ ਜੇ ਤੇ ਐਸਐਸਪੀ ਨੂੰ ਫੋਨ ਆ ਜਾਂਦਾ ਵੀ ਆ ਬੰਦਾ ਛੱਡ ਦਿੰਦੇ, ਤੈਨੂੰ ਬਦਲ ਦਿਆਂਗੇ। ਐਸਐਸਪੀ ਕੀ ਕਰੂਗਾ ਵਿਚਾਰਾ? ਜੇ ਨਹੀਂ ਛੱਡਦਾ ਤੇ ਉਹਨੂੰ ਉਹੀ ਗੱਲ ਵੀ ਸਸਪੈਂਡ। ਇੱਕ ਆਈਪੀਐਸ ਨੂੰ ਸਸਪੈਂਡ ਕਰਨਾ ਕੋਈ ਛੋਟੀ ਵੱਡੀ ਗੱਲ ਨਹੀਂ। ਮੈਂ ਤੇ ਇਹ ਗੱਲ ਨੂੰ ਬਾਰ-ਬਾਰ ਕਹਿਣਾ ਕਿ ਇਹ ਆਈਪੀਐਸ ਸਸਪੈਂਡ ਜਾਂ ਡੀਜੀਪੀ ਸਸਪੈਂਡ ਗੱਲ ਬਰਾਬਰ ਹੀ ਹੈ। ਨਹੀਂ, ਡੀਜੀਪੀ ਸਸਪੈਂਡ ਤੁਸੀਂ ਦੇਖਿਆ ਪਿੱਛੇ ਆਪਣੇ ਵਿਜੀਲੈਂਸ ਡੀਜੀਪੀ ਸਸਪੈਂਡ ਕੀਤਾ। ਇਹਦੇ ਨਾਲ ਕੋਈ ਪੰਜਾਬ 'ਚ ਕੰਟਰੋਲ ਨਹੀਂ ਹੋ ਰਿਹਾ, ਕ੍ਰਾਈਮ ਵੱਧ ਰਿਹਾ। ਮੈਂ ਜਨਤਾ ਨੂੰ ਔਰ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋ ਕੇ ਇਸ ਚੀਜ਼ ਦਾ ਨਾਰਾ ਹਾਅ ਦਾ ਮਾਰਾਂਗੇ ਤੇ ਕੰਟਰੋਲ ਪੰਜਾਬ ਦਾ ਬਚਾਅ ਹੈਗਾ, ਨਹੀਂ ਅਦਰਵਾਈਜ਼ ਕੋਈ ਬਚਾਅ ਨਹੀਂ ਹੈਗਾ।